ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਬੈੜ ਆ ਬਾਈ ਤੇ ਇੱਕ ਤੋਕੜ ਗੱਬਣ ਝੋਟੀ ਆ ਬਾਈ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ, ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਭਗਤਾ ਭਾਈ ਕਾ ਸ਼ਹਿਰ ਕੋਲ ਹੀ ਆਪਣਾ ਇਹ ਪਿੰਡ ਹੈ।
ਠੀਕ ਹੈ ਜੀ।
ਭਗਤਾ ਭਾਈ ਕਾ ਤੋਂ ਚਾਰ ਕਿਲੋਮੀਟਰ ਵਾਟ ਸਾਈਡ ਤੇ ਹੈ ਜੀ ਇਹ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਦਸ ਪੰਜ ਤੇਈ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇਖਦੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲੇ ਸੂਏ ਸੂਈ ਵੀ ਹੈ ਜੀ, ਆਪਣੇ ਕੋਲੇ ਹੀ ਸੂਈ ਹੈ ਇਹ।
ਠੀਕ ਆ, ਦੂਜੇ ਸੂਏ ਵਾਸਤੇ ਗੱਭਣ।
ਹਾਂਜੀ, ਢਾਈਆਂ ਮਹੀਨੇ ਗੱਭਣਾ, ਇੱਕ ਟਾਈਮ ਬਾਈ ਜੀ ਚੋਣੇ ਆ ਅਸੀਂ ਇਹਨੂੰ, ਇਸ ਵੇਲੇ ਚੋਣੇ ਆ ਮੰਨ ਕੇ ਚੱਲ ਵੀ ਸ਼ਾਮ ਨੂੰ।
ਹੂੰ ਠੀਕ ਆ। ਹੂੰ
ਤੇ ਇਹਦੇ ਥੱਲੇ ਛੇ ਕਿਲੋ ਦੁੱਧ ਆਈ ਪੂਰਾ ਮਿਣ ਕੇ ਜਮਾਂ, ਧਾਰ ਪੋਲੀ ਹੈ, ਚੋਣ ਨੂੰ ਸੀਲ ਹੈ।
ਠੀਕ ਆ। ਹੂੰ ਪਹਿਲਾ ਸੂਆ ਬਾਈ ਸੂਈ ਵੀ ਆ, ਦੂਜੇ ਵਾਸਤੇ ਢਾਈ ਮਹੀਨਿਆਂ ਦੀ ਗੱਭਣ ਆ। ਚੈੱਕ ਕਰਵਾਈ ਵੀ ਆ ਬਾਈ?
ਚੈੱਕ ਮੇਰੀ ਕਰਵਾਈ ਵੀ ਹੈ ਜੀ।
ਅਗਲਾ ਵੀ ਤਸੱਲੀ ਕਰਾ ਦੇ।
ਹਾਂਜੀ, ਅਗਲਾ ਉਹਦੀ ਤਸੱਲੀ ਕਰਵਾ ਕੇ ਲਿਜਾਵੇ, ਉਹ ਨਹੀਂ ਕੋਈ ਚੱਕਰ।
ਦੁੱਧ ਹੈਗਾ ਛੇ ਲੀਟਰ, ਇੱਕ ਡੰਗ ਮਿਲਦੀ ਆ। ਬੱਚਾ ਬੱਚਾ ਇਹਦਾ ਤੇ ਕਾਹਦੇ ਤੇ ਮਿਲਦੀ ਹੈ?
ਇੱਕ ਡੰਗ ਮਿਲਦੀ ਹੈ ਜੀ ਇਹ, ਬੱਚਾ ਹੈ ਨਹੀਂ ਗਈ, ਉਦਾਂ ਹੀ ਚਾਟ ਤੇ ਹੀ ਮਿਲ ਪੈਂਦੀ ਜੀ, ਉਹਨੂੰ ਕੋਈ ਡੱਕਾ ਨਹੀਂਗਾ।
ਚਾੜ ਦੀ ਮਿਲ ਪੈਂਦੀ। ਠੀਕ ਆ।
ਹਾਂਜੀ, ਸੀਲ ਆਈ ਪੂਰੀ ਇਹ।
ਫੇਸ ਬਿਊਟੀ ਕਮਾਲ ਦੀ ਆ, ਸਿੰਗ ਸੁੰਗ ਕਰਮ ਵਾਲੀ ਦਾ ਬਹੁਤ ਚੰਗਾ।
ਹਾਂਜੀ, ਸੋਲਾਂ ਕਿਲੋ ਦੁੱਧ ਜੀ ਇਹਨੇ ਸੱਜਰ ਨੇ ਦਿੱਤਾ।
ਖੋਲ ਲਾ ਬਾਈ ਤੋਰ ਕੇ ਦਿਖਾ ਦੇ। ਠੀਕ ਆ, ਥਣ ਬਹੁਤ ਚੰਗਾ ਲੱਗਿਆ ਨਾ ਬਾਈ।
ਹਾਂਜੀ ਹਾਂਜੀ, ਧਾਰ ਚੋਣ ਨੂੰ ਬੋਲੀ ਹੈ।
ਹੂੰ ਠੀਕ ਆ। ਚਵਾਈ ਵੀ ਬਾਈ ਕਹਿੰਦਾ ਪੋਲੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪਿੱਠ ਪੁੜਾ ਬਹੁਤ ਚੰਗਾ, ਕੱਦ ਵੱਡ ਚੰਗਾ ਬਾਈ। ਨੀਲੀ ਰਾਵੀ ਚ ਪੈਂਦੀ ਆ ਨਾ?
ਹਾਂਜੀ ਹਾਂਜੀ, ਸੀਲ ਬਹੁਤ ਹੈ ਜੀ, ਇਹ ਖਰਾਬ ਨਹੀਂ ਕਰਦੀ ਬਿਲਕੁਲ ਵੀ।
ਹੂੰ ਠੀਕ ਠੀਕ ਠੀਕ। ਠੰਡੀ ਸੀਲ ਆ ਬਾਈ ਕਹਿੰਦਾ, ਤੇ ਬਿਲਕੁਲ ਵੀ ਹੈਲਦੀ ਹੁਲਦੀ ਹੈ ਨਹੀਂ, ਤੇ ਥਾਪੀ ਤੇ ਮਿਲਦੀ ਆ, ਮਿਲਦੀ ਇੱਕ ਟਾਈਮ ਆ, ਸ਼ਾਮ ਨੂੰ ਮਿਲਦੀ ਆ। ਛੇ ਲੀਟਰ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ, ਕਹਿਣ ਵਾਲਾ ਨਹੀਂ, ਤਿਆਰ ਆ ਬਾਈ। ਬਾਕੀ ਤੋਰਾ ਤਾਰਾ ਚੰਗਾ, ਝੋਟੀ ਚੰਗੀ ਆ। ਮੋੜ ਲਿਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਹਾਂਜੀ, ਮੁੱਲ ਇਹਦਾ ਪਚਾਸੀ ਹਜ਼ਾਰ ਆ ਜੀ।
ਮੁੱਲ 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 ਪਚਾਸੀ ਹਜ਼ਾਰ ਰੁਪਇਆ।
ਹਾਂਜੀ ਹਾਂਜੀ ਹਾਂਜੀ, ਕੀਤਾ ਜਾਊਗਾ।
ਮਾਨਤਾਨ ਹੋ ਜੀ ਬਾਈ? ਠੀਕ ਆ, ਪਚਾਸੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਝੋਟੀ, ਕੱਦ ਵਿੱਢ ਵਾਲੀ ਆ, ਥਣ ਹਵਾਨਾ ਚੰਗਾ, ਫੇਸ ਬੜਾ ਕਮਾਲ ਦਾ, ਸਿੰਗ ਸੁੰਗ ਬਹੁਤ ਚੰਗਾ, ਨੇੜੋਂ ਹੀ ਮੋੜਿਆ ਵਾ ਬਾਈ, ਕੋਈ ਵਾਧਵਾਂ ਘਟਵਾਂ ਸਿੰਗ ਨਹੀਂ, ਦੋਨੇ ਸਿੰਗ ਇੱਕੋ ਜਿਹੇ ਆ। ਨੇੜ ਤੋਂ ਚੈੱਕ ਕਰ ਲਓ।
ਹਾਂਜੀ ਹਾਂਜੀ, ਸਿੰਗਾ ਸੁੰਗਾ ਤੇ ਜਮਾ ਪੂਰੀ ਵਧੀਆ।
ਹੂੰ ਸਹੀ ਗੱਲ ਆ ਬਾਈ। ਹੂੰ ਥਣ ਅੱਗੇ ਤੋਂ ਵੀ ਦਿਖਾਉਂਦੇ ਆ ਬਾਈ, ਲੇਵਾ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਹਾਂਜੀ ਹਾਂਜੀ, ਵਿਖਾਓ, ਪੂਰੇ ਵਧੀਆ। ਹਾਂਜੀ,
ਅੱਗੇ ਬਾਈ ਬਾੜ ਬਾਰੇ, ਕਿਹੜਾ ਸੂਆ ਸੂਈ ਆ?
ਇਹ ਵੈੜ ਪਹਿਲੇ ਸੂਏ ਹੈ ਜੀ, ਇਹ ਤੋਕੜ ਆ ਜੀ।
ਪਹਿਲਾ ਸੂਆ ਸੂਈ ਵੀ ਆ, ਤੋਕੜ ਆ ਹੈ।
ਹਾਂਜੀ, ਇਹਨੂੰ ਸੂਈ ਨੂੰ ਹੋ ਗਈ ਜੀ ਅੱਠ ਨੌ ਮਹੀਨੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ। ਦੁੱਧ
ਇਹ ਆਪਣੇ ਪਿੰਡੋਂ ਹੀ ਲਈ ਹੈ ਜੀ ਆਪਾਂ ਇੱਥੋਂ।
ਹੂੰ ਦੁੱਧ ਕਿੰਨਾ ਵਾ?
ਇਹ ਥੱਲੇ ਅੱਠ ਕਿਲੋ ਦੁੱਧ ਆਈ ਸਹੀ ਜਮਾਂ।
ਨੈਟ ਤਿਆਰ ਆ ਬਾਈ?
ਹਾਂਜੀ ਹਾਂਜੀ, ਪੰਜ ਪੰਜ ਤਰੀਕ ਦੀ ਬਣੀ ਵੀ ਹੈ ਜੀ ਇਹ।
ਓਕੇ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਹਾਂਜੀ, ਤੇ ਛੇ ਦੰਦ ਆ ਜੀ ਇਹ, ਪਹਿਲਾ ਸੂਆ।
ਮੂੰਹੋਂ ਛੇ ਦੰਦ, ਪਹਿਲਾ ਸੂਆ, ਤੇ ਕੱਦ ਵੱਡ ਪੂਰਾ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਕੱਲਾ ਕੱਲਾ ਥਣ ਬਈ।
ਹਾਂਜੀ, ਕੱਦ ਪੂਰਾ ਹੈਗਾ, ਛੇ ਦੰਦ ਦਾ ਵੱਛੀ, ਜਿਹਨੇ ਕੋਈ ਸ਼ੌਂਕ ਨਾਲ ਪਾਲਣੀ ਹੈ ਘਰੇ ਉਹਨੂੰ ਫਾਇਦਾ ਹੈਗਾ।
ਹੂੰ
ਅਠਾਈ ਕਿਲੋ ਦੁੱਧ ਦਿੱਤਾ ਜੀ ਇਹਨੇ ਸੱਜਰ ਨੇ।
ਓਕੇ, ਫੇਸ ਬੜਾ ਕਮਾਲ ਦਾ, ਬੋਦੀ ਬਾਦੀ ਚੰਗੀ ਆ, ਫਰੰਟ ਫਰੰਟ ਬਹੁਤ ਚੰਗਾ ਬਈ, ਚੰਗੀ ਆ ਬੜ। ਤੇ ਤਾਜੀ ਦਾ ਜਿਹੜਾ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਕੀ ਤੋਰਾ ਤਾਰਾ ਚੰਗਾ, ਕੋਈ ਚੱਕਰ ਨਹੀਂ, ਮੋੜ ਲਿਆ ਕੋਈ।
ਇੱਧਰ ਇਹ ਗੱਡੀ ਤੋਂ ਡਰਦੀ ਐ, ਐਨ ਗੱਲ ਗਈ ਐਨ ਤੋਰਦੇ ਨਹੀਂ ਆਪਾਂ।
ਤੇ ਮੁੱਲ ਭਰਾ ਇਹਦਾ?
ਹਾਂਜੀ, ਇਹਦਾ ਮੁੱਲ ਆ ਜੀ ਪੈਂਤੀ ਹਜ਼ਾਰ ਰੁਪਇਆ।
ਪੈਂਤੀ ਹਜ਼ਾਰ ਰੁਪਇਆ, ਮਾਨ ਤਾਨ ਹੋ ਜੂ ਬਾਈ?
ਹਾਂਜੀ।
ਠੀਕ, ਬੱਚੀਆਂ ਵਾਲਾ ਮੁੱਲ ਆ ਬਾਈ ਪੈਂਤੀ ਹਜ਼ਾਰ ਰੁਪਇਆ, ਮੋੜ ਲਿਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨ ਤਾਨ ਜ਼ਰੂਰ ਹੋ ਜੂ। ਬੱਚੀ ਹੋਈ ਆ, ਬੱਚੀ ਹੋਈ ਆ, ਦੰਦਾਂ ਜਾਂ ਖਰਚਾ ਆਪਦਾ ਚੱਕੂ, ਰਹਿ ਰੂਗੀ ਬਈ, ਚੰਗੇ ਰੁਪਈਏ ਵਟਾਊਗੀ ਹਨਾ ਬਾਈ।
ਚੋਣ ਨੂੰ ਸੀਲ ਆ, ਧਾਰ ਪੋਲੀ ਹੈ। ਹਾਂਜੀ, ਛੇ ਦੰਦ ਆ ਜੀ। ਹਾਂਜੀ ਹਾਂਜੀ।
ਹੂੰ, ਥਣ ਚੰਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਦੰਦਾਂ ਚ ਬਾਈ। ਝੋਟੀ ਵੀ ਚੰਗੀ ਆ ਬਾਈ। ਤੇ ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।